ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਲੋ ਜੀ, ਅੱਜ ਸਾਨੂੰ ਇੱਕ ਵੀਡੀਓ ਆਈ ਹੈ ਤੇ ਆਪਾਂ ਚਲੋ ਪਹਿਲੇ ਵੀਡੀਓ ਦੇਖਦੇ ਹਾਂ।
ਕਲਾ ਦੇ ਵਿੱਚ ਰੱਖੇ।
ਵੀਡੀਓ ਦਾ ਟਾਈਟਲ ਹੈ Shiv Kumar Batalvi ਸਾਹਿਬ, ਜਿਨ੍ਹਾਂ ਨੂੰ ਤਾਂ ਕਿ ਚੜ੍ਹਦੇ ਤੇ ਲਹਿੰਦੇ ਦੋਵਾਂ ਪਾਸੇ ਜਿਹੜਾ ਨਾ ਮਕਬੂਲੀਅਤ ਹਾਸਲ ਸੀ, ਕਿਉਂਕਿ punjabi ਬਹੁਤ ਵੱਡੇ ਪੋਇਟ ਸੀਗੇ, ਠੀਕ ਹੈ। ਤੇ ਉਹਨਾਂ ਦੇ ਇੱਕ ਕਰੀਬੀ ਦੋਸਤ ਨੇ
Gulzar Singh Sandhu.
Sandhu, ਉਹਨਾਂ ਨੇ ਕੁਝ ਉਹਨਾਂ ਦੇ ਕਿੱਸੇ ਵਗੈਰਾ ਦੱਸੇ ਨੇ ਤੇ ਚਲੋ ਆਪਾਂ ਉਹਨਾਂ ਸੁਣਨੇ ਆ।
ਉਹਨਾਂ ਦੀ ਜ਼ੁਬਾਨੀ ਸੁਣਨੇ ਆ।
ਔਰ ਸਾਰੇ ਵੀਰਾਂ ਨੂੰ ਪਤਾ ਹੈ ਕਿ Shiv Kumar Batalvi ਸਾਹਿਬ ਜਿਹੜੇ ਸੀਗੇ ਉਹ ਬਿਲੋਂਗ ਕਰਦੇ ਸੀਗੇ ਪਾਕਿਸਤਾਨ ਤੋਂ, ਬਿਫੋਰ ਦਾ ਪਾਰਟੀਸ਼ਨ। ਪਾਰਟੀਸ਼ਨ ਤੋਂ ਪਹਿਲੇ ਇੱਧਰ ਸੀ, ਫਿਰ ਉੱਧਰ ਚਲੇ ਗਏ। ਔਰ ਸਭ ਤੋਂ ਵੱਡੀ ਗੱਲ ਇਹ ਵੇ ਕਿ ਤੁਸੀਂ ਉਹਨਾਂ ਦੇ ਇਲਾਕੇ ਦੇ ਹੋ, ਉਹ ਵੀ ਉਹ ਵੀ ਨਾਰੋਵਾਲ ਦੇ ਸੀਗੇ।
ਨਾਰੋਵਾਲ ਦੇ? ਉਹ ਫੇਮਸ ਹਸਤੀਆਂ ਨੇ ਮਤਲਬ ਨਾਰੋਵਾਲ ਦੀਆਂ।
ਓਏ ਹੋਏ, ਮੈਂ ਜਿਹੜੇ ਚੜ੍ਹਦੇ Punjab ਦੇ ਵਿੱਚ ਸਕੂਲ ਨੇ ਨਾ, ਉਹਨਾਂ ਦੇ ਵਿੱਚ Shiv Kumar Batalvi ਸਾਹਿਬ ਦੇ ਜਿਹੜੀਆਂ ਪੋਇਟ ਵਗੈਰਾ ਦੀਆਂ ਆਪਣਾ ਜਿਹੜੀ ਕਿਤਾਬਾਂ ਨੇ ਉਹ ਪੜ੍ਹਦੇ ਨੇ ਲੋਕੀ ਉੱਥੇ। ਔਰ ਬਹੁਤ ਵੱਡੇ ਯਾਰ, ਯਕੀਨ ਮੰਨੋ ਕਿ ਰੂਹ ਤੋਂ ਬੋਲਣ ਵਾਲੇ ਇਨਸਾਨ ਸੀਗੇ।
ਚਲੋ
ਤੇ ਚਲੋ ਜੀ, ਅੱਜ ਪਹਿਲੇ ਆਪਾਂ ਸੁਣਦੇ ਹਾਂ, ਠੀਕ ਹੈ, ਉਹਨਾਂ ਦੇ ਕਿੱਸੇ ਕਹਾਣੀਆਂ ਤੇ ਫਿਰ
ਉਹਨਾਂ ਦੇ ਕਿੱਸੇ ਕਹਾਣੀਆਂ, ਉਹਨਾਂ ਦੇ ਦੋਸਤ ਜਿਹੜੇ ਸਨ, ਜਿਗਰੀ ਯਾਰ ਜਿਹੜੇ ਸਨ, ਉਹਨਾਂ ਦੀ ਜ਼ੁਬਾਨੀ।
ਚਲੋ ਜੀ, ਸੁਣੀਏ।
ਹਾਂਜੀ।
ਮੈਨੂੰ ਕਹਿੰਦਾ ਤੇਰੀ ਗੱਡੀ ਹੈ ਨਾ? ਮੈਂ ਕਿਹਾ ਗੱਡੀ ਹੈਗੀ। ਕਹਿੰਦਾ ਆਪਾਂ ਹਿਮਾਚਲ ਜਾਂਦੇ ਹਾਂ, ਹਿਮਾਚਲ ਜਿੱਥੋਂ ਐਂਟਰ ਕਰੀਦਾ ਟੱਲੀ ਨਾਂ ਦੀ ਜਗ੍ਹਾ ਹੈ, ਵੀ ਉੱਥੇ ਠੇਕਾ ਖੁੱਲ੍ਹਾ ਹੁੰਦਾ ਇਸ ਵੇਲੇ। ਮੈਂ ਕਿਹਾ ਚਲੋ ਉੱਥੋਂ ਲੈ ਆਉਂਦੇ ਜਾ ਕੇ ਦਾਰੂ, ਐਡੀ ਕੋਈ ਗੱਲ ਨਹੀਂ। ਅਸੀਂ ਉੱਥੇ ਨੂੰ ਜਾ ਰਹੇ ਸੀ ਅਤੇ ਇੱਕ ਪਹਾੜਨ ਉੱਪਰ ਨੂੰ ਚੜ੍ਹ ਰਹੀ ਸੀ, ਲਾਂਘਾ ਲਾਂਘਾ ਕਰਕੇ ਉਹ ਪੱਤਣ ਲਾਂਘਾ, ਉਹਦੇ ਉੱਤੇ ਨਾਲ ਹੀ ਗੀਤ ਨਾਲ ਦੀ ਨਾਲ ਹੀ ਜੋੜਦਾ ਚਲਾ ਗਿਆ। ਉਹ ਗੀਤ ਵੀ ਹੁਣ ਮੈਨੂੰ ਸਾਰਾ ਨਹੀਂ ਯਾਦ, ਪਰ ਉਹਨੇ ਪਹਾੜਨ ਦੇ ਉੱਤੇ ਇੰਨੀ ਖੂਬਸੂਰਤ ਕਵਿਤਾ ਗੀਤ ਲਿਖਿਆ। ਹਾਂ, ਚਾੜਾ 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 ਪੱਥਰ 'ਤੇ ਪੱਥਰ ਧਾਰਾ, ਤੈਨੂੰ ਰੋਕਣ ਵਾਲਾ ਕਿਹੜਾ, ਆ ਜਾ ਨਾਂ ਲੈ ਕੇ ਮੇਰਾ, ਸਮਥਿੰਗ ਸਮਥਿੰਗ। ਬਹੁਤ ਖੂਬਸੂਰਤ ਕਵਿਤਾ ਸੀ, ਬਹੁਤ ਟੈਲੈਂਟ ਸੀ ਉਹਦੇ ਵਿੱਚ, ਬਹੁਤ ਟੈਲੈਂਟ ਸੀ।
ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ
ਹਾਏ, ਕੀ ਪੁੱਛਦਾ ਹਾਲ ਫਕੀਰ।
ਸ਼ਿਵ ਮੇਰੇ ਨਾਲੋਂ ਉਮਰ 'ਚ ਛੋਟਾ ਸੀ 5-7 ਸਾਲ, ਲੇਕਿਨ ਟੈਲੈਂਟ ਉਹਦੇ ਕੋਲ ਬਹੁਤ ਜ਼ਿਆਦਾ ਸੀ, ਬਹੁਤ ਟੈਲੈਂਟਡ ਬੰਦਾ ਸੀ।
ਸਾਡਾ ਦਿਲ ਜਲਿਆਂ ਦਿਲਗੀਰਾਂ ਦਾ, ਇਹ ਜਾਣਦਿਆਂ।
ਮੇਰੀ ਉਹਦੇ ਨਾਲ ਸਾਂਝ ਅਸਲ 'ਚ ਜਿਹੜੀ ਬਣੀ ਉਹ ਮੇਨਲੀ ਇਸ ਕਰਕੇ ਕਿ ਵੀ ਮੈਂ ਦਿੱਲੀ ਹੁੰਦਾ ਸੀ ਅਤੇ Punjab ਵਾਲਿਆਂ ਨੂੰ ਦਿੱਲੀ 'ਚ ਰਹਿਣ ਲਈ ਬਹੁਤੀਆਂ ਥਾਵਾਂ ਨਹੀਂ ਸੀ। ਉਹ ਜਾਂ ਮੇਰੇ ਕੋਲ ਠਹਿਰਦਾ ਸੀ ਅਤੇ ਜਾਂ ਅੰਮ੍ਰਿਤਾ ਪ੍ਰੀਤਮ ਕੋਲ ਠਹਿਰਦਾ ਸੀ ਉੱਥੇ ਜਾ ਕੇ। ਅਤੇ ਮੈਨੂੰ ਇਸ ਕਰਕੇ ਵੀ ਲੋਕ ਜ਼ਿਆਦਾ Punjab ਵਾਲੇ ਮਿਲਣ ਆ ਜਾਂਦੇ ਸੀ ਕਿਉਂਕਿ ਮੈਂ MS Randhawa ਨਾਲ ਕੰਮ ਕਰ ਰਿਹਾ ਸੀ, ਜਿਹੜੇ ਕਿ ਉਸ ਵੇਲੇ ਉੱਥੇ ਐਗਰੀਕਲਚਰ ਯੂਨੀਵਰਸਿਟੀ ਦੇ ਐਗਰੀਕਲਚਰ ਮਿਨਿਸਟਰੀ ਵਿੱਚ ਸਪੈਸ਼ਲ ਸੈਕਟਰੀ ਦੇ ਅਹੁਦੇ 'ਤੇ ਸਨ, ਬਾਅਦ ਵਿੱਚ ਇੱਥੇ DC ਵੀ ਰਹੇ। ਉਹਨਾਂ ਨੇ ਚੰਡੀਗੜ੍ਹ ਵਸਾਉਣ ਵਿੱਚ ਵੀ ਉਹਨਾਂ ਦਾ ਬਹੁਤ ਰੋਲ ਆ। ਉਹ ਬਹੁਤ ਬਹੁਤ ਧੜੱਲੇ ਵਾਲੇ ਬੰਦੇ ਸੀ ਅਤੇ ਬਹੁਤ ਉਹਨਾਂ ਨੇ ਕੰਮ ਕੀਤਾ, ਸਾਰੀ ਦੁਨੀਆ ਜਾਣਦੀ ਹੈ MS Randhawa ਨੇ। ਅਤੇ ਲੋਕ ਸਾਰੇ ਹੀ ਜਿਹੜੇ ਨਾ MS Randhawa ਨੂੰ ਮਿਲਣ ਦਿੱਲੀ ਆਉਂਦੇ ਹੁੰਦੇ ਸੀਗੇ ਅਤੇ ਜਾਂ ਮੇਰੇ ਕੋਲ ਇਸ ਕਰਕੇ ਮੇਰੇ ਕੋਲ ਆ ਜਾਂਦੇ ਸੀ ਕਿਉਂਕਿ ਵੀ ਮੈਂ MS Randhawa ਦੇ ਜ਼ਿਆਦਾ ਨੇੜੇ ਹਾਂ, ਅਤੇ ਅੰਮ੍ਰਿਤਾ ਕੋਲ ਇਸ ਕਰਕੇ ਚਲੇ ਜਾਂਦੇ ਸੀ ਕਿ ਉਹ ਬਹੁਤ ਨੋਨ ਪਰਸਨੈਲਿਟੀ ਸੀ। ਹਾਲਾਂਕਿ ਉੱਥੇ ਕਰਤਾਰ ਸਿੰਘ ਦੁੱਗਲ ਵੀ ਸੀ, ਲੇਕਿਨ ਕਰਤਾਰ ਸਿੰਘ ਦੁੱਗਲ ਕਿਸੇ ਨੂੰ ਬਹੁਤੇ ਥੋੜ੍ਹੇ ਕੀਤੇ ਬਹੁਤਾ welcome ਨਹੀਂ ਸੀ ਕਰਦਾ। ਉਹਦੀ ਮਿਸਿਸ ਡਾਕਟਰ ਸੀ, ਉਹ ਜ਼ਰੂਰ ਕਰਦੀ ਸੀ welcome, ਪਰ ਕਰਤਾਰ ਸਿੰਘ ਦੁੱਗਲ ਖੁਦ ਨਹੀਂ ਸੀ ਕਰਦਾ ਹੁੰਦਾ। ਅਤੇ ਸ਼ਿਵ ਦੀ ਇਹ ਗੱਲ ਹੈ ਕਿ ਵੀ ਸ਼ਿਵ ਮੇਰੇ ਨਾਲ ਹੋਇਆ ਅਤੇ ਵਾਕਫ ਤਾਂ ਹੋਇਆ MS Randhawa ਕਰਕੇ, ਪਰ ਫਿਰ ਮੇਰੇ ਸੁਭਾਅ ਕਰਕੇ ਜਾਂ ਮੈਂ ਉਹਦੇ ਸੁਭਾਅ ਕਰਕੇ ਇੱਕ ਦੂਜੇ ਨੂੰ ਇੰਨਾ ਪਸੰਦ ਕਰਨ ਲੱਗੇ ਕਿ ਸਾਡੀ ਬਹੁਤ ਸਾਂਝ ਰਹੀ ਹੈ।
ਰੰਗਾਂ ਦਾ ਤਸਵੀਰਾਂ ਜਦ ਹਟ ਗਈ ਇਸ ਰਿਸ਼ਤੇ ਦੀ, ਮੁੱਲ ਕਰ ਬੈਠੇ ਤਸਵੀਰਾਂ ਦਾ।
ਮੇਰੇ ਵਿਆਹ 'ਤੇ ਵੀ ਗਿਆ ਸੀ। ਮੈਂ ਬਹੁਤ ਲੋਕਾਂ ਨੂੰ ਦੱਸ ਚੁੱਕਾ ਵੀ ਮੇਰੇ ਵਿਆਹ ਦੇ ਉੱਤੇ ਬਹੁਤ ਲੇਟ ਪਹੁੰਚਿਆ ਸੀ ਅਤੇ ਲੋਕ ਸਮਝਦੇ ਸੀ ਇੱਥੇ ਗਾਣੇ ਵਾਲਿਆਂ ਨੇ ਆਉਣਾ।
ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਬੀ ਵਿਛੜੇ ਨੀਰਾਂ ਦਾ।
ਉਹ ਸ਼ਿਵ ਕੁਮਾਰ ਨੂੰ ਗਾਉਣੇ ਵਾਲਾ ਕਹਿੰਦੇ ਹੁੰਦੇ ਸੀਗੇ। ਕਵੀ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਕਵਿਤਾ ਇਹਦੇ 'ਚ ਕਿੰਨੀ ਕੁ ਹੈ। ਅਤੇ ਉਹਨੇ ਬਲਕਿ ਮੇਰੇ ਵਿਆਹ ਵੇਲੇ ਜਿਹੜਾ ਆਨੰਦ ਕਾਰਜ 'ਤੇ ਗੀਤ ਵੀ ਗਾਇਆ ਸੀ, ਮੈਂ ਲੋਕਾਂ ਨੂੰ ਬਹੁਤ ਵਾਰੀ ਦੱਸਿਆ, ਉਹ ਲੂਣਾਂ ਦੇ ਵਿੱਚੋਂ ਸੀ, ਧੀਆਂ ਦੇ ਦੁੱਖ ਡਾਢੇ ਵੇ ਲੋਕਾ, ਇਹਨਾਂ ਜੰਮਦੀਆਂ ਨੂੰ ਮਾਰ ਦਈਏ, ਇਸ ਤਰ੍ਹਾਂ ਇਸ ਤਰ੍ਹਾਂ। ਅਤੇ ਉਹ ਵੀ ਲੋਕਾਂ ਦੀ ਉਹਦੀ ਆਵਾਜ਼ ਇੰਨੀ ਸੀ ਕਿ ਉੱਥੇ ਬੈਠੇ ਸਾਰੀਆਂ ਸੰਗਤਾਂ ਰੋਣ ਲੱਗ ਗਈਆਂ, ਬੀਬੀਆਂ ਖਾਸ ਕਰਕੇ।
ਬਹੁਤ ਵੱਡੇ ਮੈਂ ਕਵਿਤਾ ਲਿਖਦੇ ਸੀਗੇ, ਰਵਾ ਦਿੰਦੇ ਸੀਗੇ।
ਜਦੋਂ ਉਹਨੇ ਖਤਮ ਕੀਤਾ ਤਾਂ ਸੰਤ ਸਿੰਘ ਸੇਖੋਂ ਉੱਥੇ ਬੈਠੇ ਸੀ ਸਟੇਜ 'ਤੇ ਮੇਰੇ ਨਾਲ ਹੀ। ਉਹ ਕਹਿੰਦੇ ਇਹਦੀਆਂ ਗੱਲਾਂ 'ਚ ਨਾ ਜਾਇਓ, ਇਹ ਕਵੀਆਂ ਦੇ ਲੋਕ, ਕਵੀਆਂ ਦੇ ਖਿਆਲ ਹਰ ਤਰ੍ਹਾਂ ਦੇ ਹੁੰਦੇ। ਅੱਜ ਕੱਲ੍ਹ ਤਾਂ ਧੀਆਂ ਜਿਹੜੀਆਂ ਕਿਤੇ ਦੀ ਕਿਤੇ ਪਹੁੰਚ ਗਈਆਂ, ਬਰਾਬਰ ਆਦਮੀਆਂ ਦੇ ਕੰਮ ਕਰਦੀਆਂ। ਮੇਰੀਆਂ 5 ਧੀਆਂ ਨੇ, ਪੰਜੇ ਧੀਆਂ ਮੇਰੀਆਂ, ਮੈਨੂੰ ਉਹਨਾਂ 'ਤੇ ਬੜਾ ਮਾਣ ਹੈ, ਇੱਦਾਂ ਕਹਿ ਕੇ। ਅਤੇ ਇੱਕ ਹੋਰ ਬੜੀ ਦਿਲਚਸਪ ਗੱਲ ਇਹ ਹੈ ਕਿ ਵੀ ਜਦੋਂ ਸਾਡੀ ਮੈਰਿਜ ਹੋਈ ਤਾਂ ਉਹਨੇ ਕਰਤਾਰ ਸਿੰਘ ਦੁੱਗਲ ਨੇ ਆਪਣੇ ਘਰ ਪਾਰਟੀ ਰੱਖੀ। ਆਪਣੇ ਘਰ ਪਾਰਟੀ 'ਤੇ ਉਹ ਦੁੱਗਲ ਪਾਰਟੀ ਜਦੋਂ ਕਰਦਾ ਸੀ ਤਾਂ ਬਹੁਤ ਵੱਡੀ ਪਾਰਟੀ ਕਰਦਾ ਹੁੰਦਾ ਸੀ। ਉਹਦੇ 'ਚ ਸੱਜਾਦ ਜ਼ਹੀਰ, ਕੀ ਆ, ਸੁਲਤਾਨਾ ਦੇ ਹਸਬੈਂਡ ਦਾ ਨਾਮ ਮੈਨੂੰ ਹੁਣ ਉਹਦਾ ਯਾਦ ਨਹੀਂ ਆ ਪੋਇਟ ਦਾ, ਉਹ ਅਤੇ ਪ੍ਰੀਤਮ ਸਿੰਘ ਸਫੀਰ, ਕੁਲਵੰਤ ਸਿੰਘ ਵਿਰਕ ਅਤੇ ਹੋਰ ਕਿੱਡੇ ਕਿੱਡੇ ਰਾਈਟਰ ਅਤੇ ਲੋਕ ਸਾਰੇ ਆਏ ਹੋਏ ਸੀਗੇ। ਅਤੇ ਆਏ ਹੋਏ ਸੀਗੇ ਅਤੇ ਸ਼ਿਵ ਕੁਮਾਰ ਕਹਿੰਦਾ, ਰੱਖੀ ਸੀ ਸ਼ਿਵ ਕੁਮਾਰ ਦੀ ਆਨਰ ਵਿੱਚ, ਨਹੀਂ ਨਹੀਂ ਮੇਰੇ ਵਿਆਹ ਲਈ ਨਹੀਂ, ਸ਼ਿਵ ਕੁਮਾਰ ਦਾ ਜਦੋਂ ਅਵਾਰਡ ਮਿਲਿਆ ਨਾ ਉਸਨੂੰ, ਦੁੱਗਲ ਅਵਾਰਡ ਦੇਣ ਵਾਲਿਆਂ ਵਿੱਚੋਂ ਵੀ ਇੱਕ ਸੀ ਅਤੇ ਦੁੱਗਲ ਨੇ ਕਿਹਾ ਵੀ ਉਹਨੂੰ ਸੈਲੀਬ੍ਰੇਟ ਕਰਨਾ। ਦੁੱਗਲ ਨੇ ਆਪਣੇ ਘਰ ਪਾਰਟੀ ਰੱਖੀ, ਉੱਥੇ ਮੈਂ ਵੀ, ਮੇਰੀ ਵਾਈਫ ਵੀ ਸੁਰਜੀਤ ਵੀ ਗਏ ਅਤੇ ਕੁਲਵੰਤ ਸਿੰਘ ਵਿਰਕ ਉਹਦੀ ਵਾਈਫ ਅਤੇ ਪ੍ਰੀਤਮ ਸਿੰਘ ਸਫੀਰ ਅਤੇ ਅਲੀ ਸਰਦਾਰ ਜਾਫਰੀ, ਉਹ ਵੀ ਗਏ। ਅਸੀਂ ਸਾਰੇ ਉਸ ਵੇਲੇ ਕੇ ਜੀ ਸ਼ਿਵ ਪਹੁੰਚ ਰਿਹਾ, ਇਹ ਕਿਤੇ ਰਸਤੇ ਵਿੱਚ ਸ਼ਰਾਬ ਪੀ ਜਾਂਦਾ ਅਤੇ ਪੰਜ ਸੱਤ ਬੰਦੇ, ਚਾਰ ਬੰਦਿਆਂ ਨਾਲ ਕਾਰ ਵਿੱਚ, ਅਤੇ ਲੇਟ ਹੋ ਗਿਆ ਬਹੁਤ। ਪਹਿਲਾਂ ਤਾਂ ਉਹਨੂੰ ਉਡੀਕਦੇ ਰਹੇ ਵੀ ਹਜੇ ਨਹੀਂ ਸ਼ੁਰੂ ਕਰਦੇ ਖਾਣਾ, ਅਜੇ ਨਹੀਂ ਸ਼ੁਰੂ ਕਰਦੇ, ਆਉਣੇ ਵਾਲਾ ਹੀ ਹੈ, ਆਉਣਾ ਆਉਣੇ ਵਾਲਾ। ਉਦੋਂ ਟੈਲੀਫੋਨ ਨਹੀਂ ਸੀ ਹੁੰਦਾ ਜਿਹਦੇ 'ਤੇ ਪਤਾ ਲੱਗ ਜਾਏ ਵੀ ਬੰਦਾ ਕਿੱਥੇ ਕੁ ਪਹੁੰਚਿਆ, ਅਤੇ ਅੰਦਾਜ਼ੇ ਨਾਲ ਸਾਰਾ ਕਰੀ ਜਾਣ। ਅਤੇ ਜਦੋਂ ਫਿਰ 8:30 ਵੱਜ ਗਏ, ਫਿਰ ਦੁੱਗਲ ਕਹਿੰਦਾ ਛੱਡੋ ਪਰੇ, ਖਾਣਾ ਖਾਈਏ ਆਪਾਂ। ਅਸੀਂ ਸਾਰਿਆਂ ਨੇ ਖਾਣਾ ਖਾ ਲਿਆ। ਜਦ ਅਸੀਂ ਖਾਣਾ ਖਤਮ ਕੀਤਾ ਅਤੇ ਉਸ ਵੇਲੇ ਜੀ ਸ਼ਿਵ ਕੁਮਾਰ ਪਹੁੰਚ ਗਿਆ। ਸ਼ਿਵ ਕੁਮਾਰ ਨੂੰ ਬਾਹਰ ਕਿਸੇ ਨੇ ਕਿਹਾ ਜੀ ਕੋਈ ਆਇਆ। ਦੁੱਗਲ ਬਾਹਰ ਗਿਆ, ਨਾਲਾਇਕ, ਤੇਰੇ ਲਈ ਮੇਰੇ ਘਰ ਵਿੱਚ ਕੋਈ ਥਾਂ ਨਹੀਂ, ਜਾ ਵਗ ਜਾ ਇੱਥੋਂ, ਨਾ ਮੇਰੇ ਘਰ 'ਚ ਤੇਰੇ ਲਈ ਹੁਣ ਖਾਣਾ ਹੈ ਕੋਈ। ਉਹ ਚਾਰੇ ਬੰਦਿਆਂ ਨੂੰ ਲੈ ਕੇ ਉੱਥੋਂ ਖਿਸਕ ਗਿਆ। ਅਤੇ ਮੈਨੂੰ ਫਿਰ ਪਤਾ ਸੀ ਵੀ ਉਹਨੇ ਜਾਂ ਮੇਰੇ ਕੋਲ ਜਾਣਾ ਜਾਂ ਕਿਤੇ ਹੋਰ ਥਾਂ ਲੱਗਣੀ ਹੈ। ਮੈਂ ਵੀ ਦੁੱਗਲ ਤੋਂ ਖਾਣਾ ਖਾ ਚੁੱਕੇ ਸੀ, ਛੁੱਟੀ ਲੈ ਕੇ ਮੈਂ ਆਪਣੀ ਮਿਸਿਸ ਨੂੰ ਲੈ ਕੇ ਗੱਡੀ ਸਟਾਰਟ ਕਰਕੇ ਆਪਣੇ ਘਰ ਆ ਗਿਆ। ਉਹ 10 ਮਿੰਟਾਂ ਬਾਅਦ ਚਾਰੇ ਦੋਸਤ ਲੈ ਕੇ ਮੇਰੇ ਘਰ ਪਹੁੰਚ ਗਿਆ ਪੰਡਾਰਾ ਰੋਡ। ਅਤੇ ਮੈਨੂੰ ਪਤਾ ਹੀ ਸੀ ਵੀ ਉਹਨੇ ਆਉਣਾ ਅਤੇ ਮੈਂ ਇੱਕ ਕਮਰਾ ਉਹਨਾਂ ਲਈ ਚੌਹਾਂ ਲਈ ਖਾਲੀ ਕਰਤਾ। ਮੈਂ ਕਿਹਾ ਹੁਣ ਲੇਟ ਜਾਓ ਤੁਸੀਂ ਇੱਥੇ ਜਿਹੜੇ ਲੇਟਣਾ। ਪਹਿਲਾਂ ਤਾਂ ਉਹਨੇ ਮੇਰੇ ਕੋਲੋਂ ਫੇਰ ਸ਼ਰਾਬ ਪੀਤੀ, ਫਿਰ ਉਹਨੇ ਇੱਕ ਕਵਿਤਾ ਲਿਖੀ ਰਾਤ ਸਾਰੀ ਰਾਤ ਬੈਠਾ ਉਹ ਕਵਿਤਾ ਲਿਖਦਾ ਰਿਹਾ। ਅਤੇ ਉਹਦੀ ਕਵਿਤਾ ਦੇ ਹੁਣ ਮੈਨੂੰ ਲਫ਼ਜ਼ ਨਹੀਂ, ਬੰਦ ਨਹੀਂ ਯਾਦ, ਲੇਕਿਨ ਉਹ ਕਵਿਤਾ ਵੀ ਫਿਰ ਬਹੁਤ ਮਸ਼ਹੂਰ ਹੋਈ। ਮੈਨੂੰ ਉਹਦੀ ਕੋਈ ਲਾਈਨ ਨਹੀਂ।
ਇੱਕ ਗੀਤ ਦਾ ਜਨਮ।
ਹਾਂ, ਇੱਕ ਗੀਤ ਦਾ ਜਨਮ, ਅਤੇ ਇੱਕ ਗੀਤ ਦਾ ਜਨਮ, ਉਹਨੇ ਗੀਤ ਦਾ ਜਨਮ ਇਹ ਕਰਕੇ ਕਿ ਵੀ ਮੈਂ ਇੱਦਾਂ ਇੱਦਾਂ ਗਿਆ ਅਤੇ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਮੇਰੇ ਤੋਂ ਗਲਤੀ ਹੋਈ, ਮੁਆਫੀਨਾਮਾ ਜਾਂ ਇੱਕ ਕਿਸਮ ਦਾ। ਫਿਰ ਉਹਨੇ ਦੁੱਗਲ ਨੂੰ ਭੇਜਿਆ ਵੀ ਉਹ ਬਾਅਦ ਵਿੱਚ ਜਦੋਂ ਛਪ ਗਿਆ ਤਾਂ ਬਹੁਤ ਕਮਾਲ ਦਾ ਬੰਦਾ ਸੀ। ਟੈਲੈਂਟ ਦਾ ਤਾਂ ਉਹਦਾ ਕੋਈ ਜਵਾਬ ਹੀ ਨਹੀਂ।
ਕੋਈ ਜਵਾਬ ਨਹੀਂ, ਬਿਲਕੁਲ ਵਾਕਈ।
ਟੈਲੈਂਟ ਤਾਂ ਮੈਂ ਇੱਥੇ ਆਇਆ ਇੱਕ ਵਾਰੀ ਅਤੇ ਡਰਿੰਕ ਦਾ ਉਹਨੂੰ ਬੜਾ ਹੁੰਦਾ ਸੀ, ਅਤੇ ਉੱਦਣ ਕਿਤੇ ਇੱਥੇ ਛੁੱਟੀ ਸੀ, ਠੇਕੇ ਬੰਦ ਸੀ। ਮੈਨੂੰ ਕਹਿੰਦਾ ਤੇਰੀ ਗੱਡੀ ਹੈ ਨਾ? ਮੈਂ ਗੱਡੀ ਹੈਗੀ। ਕਹਿੰਦਾ ਆਪਾਂ ਹਿਮਾਚਲ ਜਾਂਦੇ ਹਾਂ, ਹਿਮਾਚਲ ਜਿੱਥੋਂ ਐਂਟਰ ਕਰੀਦਾ ਟੰਡੀ ਨਾਂ ਦੀ ਜਗ੍ਹਾ ਹੈ, ਵੀ ਉੱਥੇ ਠੇਕਾ ਖੁੱਲ੍ਹਾ ਹੁੰਦਾ ਇਸ ਵੇਲੇ। ਮੈਂ ਕਿਹਾ ਚਲੋ ਉੱਥੋਂ ਲੈ ਆਉਂਦੇ ਜਾ ਕੇ ਦਾਰੂ, ਐਡੀ ਕੋਈ ਗੱਲ ਨਹੀਂ। ਅਸੀਂ ਉੱਥੇ ਨੂੰ ਜਾ ਰਹੇ ਸੀ ਅਤੇ ਇੱਕ ਪਹਾੜਨ ਪਹਾੜ ਤੋਂ ਥੱਲੇ ਨੂੰ ਉਤਰ ਰਹੀ ਸੀ ਜਾਂ ਉੱਪਰ ਨੂੰ ਚੜ੍ਹ ਰਹੀ ਸੀ, ਜਾਂ ਉੱਪਰ ਨੂੰ ਚੜ੍ਹ ਰਹੀ ਸੀ, ਲਾਂਘਾ ਲਾਂਘਾ ਕਰਕੇ ਉਹ ਪੱਤਣ ਲਾਂਘਾ, ਉਹਦੇ ਉੱਤੇ ਨਾਲ ਹੀ ਗੀਤ ਨਾਲ ਦੀ ਨਾਲ ਹੀ ਜੋੜਦਾ ਚਲਾ ਗਿਆ। ਉਹ ਗੀਤ ਵੀ ਹੁਣ ਮੈਨੂੰ ਸਾਰਾ ਨਹੀਂ ਯਾਦ, ਪਰ ਉਹਨੇ ਪਹਾੜਨ ਦੇ ਉੱਤੇ ਇੰਨੀ ਖੂਬਸੂਰਤ ਕਵਿਤਾ ਗੀਤ ਲਿਖਿਆ। ਉਸ ਸਭ ਹੈ ਚੜ੍ਹ ਜਾ ਚੜ੍ਹ ਜਾ, ਹਾਂ, ਚਾੜਾ ਚਾੜਾ ਚਾੜਾ, ਪੱਥਰ 'ਤੇ ਪੱਥਰ ਧਾਰਾ, ਤੈਨੂੰ ਰੋਕਣ ਵਾਲਾ ਕਿਹੜਾ,
ਚੜ੍ਹ ਜਾ ਚੜ੍ਹ ਜਾ ਚੜ੍ਹ ਜਾ ਚੜ੍ਹ ਜਾ।
ਆ ਜਾ ਨਾਂ ਲੈ ਕੇ ਮੇਰਾ ਸਮਥਿੰਗ ਸਮਥਿੰਗ। ਬਹੁਤ ਖੂਬਸੂਰਤ ਕਵਿਤਾ ਸੀ, ਬਹੁਤ ਟੈਲੈਂਟ ਸੀ ਉਹਦੇ ਵਿੱਚ, ਬਹੁਤ ਟੈਲੈਂਟ ਸੀ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਵੀ ਉਹ ਬੜੀ ਛੇਤੀ ਚਲਾ ਗਿਆ, ਪਰ ਉਹਦਾ ਆਪਣੀ ਵਿਸ਼ ਵੀ ਇਹੀ ਸੀ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ।
ਜਵਾਨੀ ਦੇ ਵਿੱਚ ਹੀ ਚਲੇ
ਉਹ ਫੁੱਲ ਜਾਂ ਤਾਰਾ ਬਣ ਚੁੱਕਾ ਹੈ, ਅਸੀਂ ਪਿੱਛੇ ਉਹਨੂੰ ਯਾਦ ਕਰਦੇ ਰਹਿੰਦੇ ਹਾਂ। ਟੈਲੈਂਟ ਉਹਦੇ ਵਿੱਚ ਸੱਚਮੁੱਚ ਹੀ ਬਹੁਤ ਜ਼ਿਆਦਾ ਸੀ। ਮੈਂ ਤਾਂ ਉਹਦੇ 'ਤੇ ਕਿਤਾਬ ਵੀ ਤਿਆਰ ਕੀਤੀ ਹੋਈ ਹੈ, ਅੱਗ ਦਾ ਸਫ਼ਰ, ਵੀ ਉਹਦਾ ਸਫ਼ਰ ਸਾਰਾ ਅੱਗ ਦਾ ਸਫ਼ਰ ਸੀ।
ਅੱਗ ਦਾ ਸਫ਼ਰ।
ਉਹ ਇੱਕ ਕਿਸਮ ਦੀ ਲੰਘਿਆ, ਸੱਸੀ ਦੇ ਥਲਾਂ ਵਿੱਚ ਘੁੰਮਣ ਵਾਂਗ ਉਹ ਇਸ ਜੱਗ ਦੇ ਉੱਤੇ ਇੱਦਾਂ ਹੀ ਘੁੰਮਦਾ ਚਲਾ ਗਿਆ।
ਮੁੱਲ ਕਰ ਬੈਠੇ ਤਸਵੀਰਾਂ ਦਾ।
ਮੈਨੂੰ ਬੜਾ ਯਾਦ ਆਉਂਦਾ, ਬਹੁਤ ਮੇਰੇ ਵਿਆਹ 'ਤੇ ਵੀ ਆਇਆ ਸੀ, ਮੈਂ ਦੱਸ ਚੁੱਕਾ। ਬਹੁਤ ਵਧੀਆ ਬੰਦਾ।
ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ। ਇਹ ਜਾਣਦਿਆਂ ਕੁਝ ਸ਼ੌਕ ਜਿਹੇ,
ਵਾਹ ਵਾਹ।
ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਰੰਗਾਂ ਦਾ ਹੀ ਨਾਂ ਤਸਵੀਰਾਂ ਹੈ।
ਹਾਏ ਹਾਏ,
ਜਦ ਹਟ ਗਏ ਅਸੀਂ ਇਸ਼ਕੇ ਦੀ, ਮੁੱਲ ਕਰ ਬੈਠੇ ਤਸਵੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ।
ਕਮਾਲ ਯਾਰ, ਓਏ ਹੋਏ। ਯਕੀਨ ਮੰਨ, ਇਹਨਾਂ ਦੀ ਜਦੋਂ ਕਵਿਤਾ ਬੰਦਾ ਸੁਣਦਾ ਹੈ ਨਾ, ਮੈਂ ਕਹਿੰਦਾ ਕੁਝ ਹੋਰ ਹੀ ਦੁਨੀਆ ਚੱਲ ਜਾਂਦੇ ਨੇ। ਠੀਕ ਹੈ, ਉਹ ਦੇਖ ਲਓ 37 ਤੇ 73, ਠੀਕ ਹੈ, ਥੋੜਾ ਜਵਾਨੀ ਦੇ ਵਿੱਚ ਹੀ ਫੌਤ ਹੋ ਗਏ ਸੀਗੇ। ਠੀਕ ਹੈ, ਤੇ ਅੱਜ ਵੀ ਦੁਨੀਆ ਜਿਹੜੀ ਹੈ ਨਾ Shiv Kumar Batalvi ਸਾਹਿਬ ਦੇ ਕਵਿਤਾ, ਉਹਨਾਂ ਦੀ ਪੋਇਟਰੀ ਜਿਹੜੀ ਹੈ ਨਾ, ਉਹ ਪੜ੍ਹਦੀ ਹੈ। ਠੀਕ ਹੈ, ਤੇ ਮਤਲਬ 23 ਜੁਲਾਈ 1936 ਨੂੰ ਪੈਦਾ ਹੋਏ,
ਤੇ 6 ਮਈ 1973 ਚ ਫੌਤ ਹੋ ਗਏ।
ਫੌਤ ਹੋ ਗਏ। ਹੁਣ ਵੀ ਦੇਖ ਲਓ ਕਿੰਨਾ ਕੁ ਟਾਈਮ ਹੈ, 36 ਤੇ 4 40, 40 ਤੇ ਆਪਣਾ 33 ਤੇ 4 37 ਸਾਲ ਦੀ ਉਮਰ, 37 ਸਾਲ ਦੀ ਜੇ ਜਵਾਨੀ ਹੁੰਦੀ ਹੈ ਬੰਦੇ ਦੀ, ਚੰਗੀ ਭਲੀ ਹੁੰਦੀ ਜਵਾਨੀ।
ਕੋਈ ਉਮਰ ਵੀ ਨਹੀਂ। ਹਾਂ, ਬਿਲਕੁਲ।
ਹੋਰ ਉਹਨਾਂ ਦਾ ਕਈ ਇੰਟਰਵਿਊ ਮੈਂ ਦੇਖੇ ਨੇ ਉਹਨਾਂ ਦੀ, ਠੀਕ ਹੈ, ਕਈ ਥੋੜ੍ਹੀ ਰਿਸਰਚ ਕੀਤੀ ਸੀ ਨਾ, ਤੇ ਬੜਾ ਮਿੱਠਾ ਤੇ ਧੀਮੇ ਲਹਿਜੇ ਨਾਲ ਬੋਲਦੇ ਸੀਗੇ, ਠੀਕ ਹੈ।
ਹਾਂ, ਉਹ ਉਹਨਾਂ ਨੇ ਉਹਨਾਂ ਦੇ ਦੋਸਤ ਨੇ ਜਿਹੜੀ ਗੱਲ ਦੱਸੀ ਕਿ ਐਵੇਂ ਐਵੇਂ ਕਰਕੇ ਉਹਨਾਂ ਦੇ ਓਨਰ ਦੇ ਵਿੱਚ ਪਾਰਟੀ ਰੱਖੀ ਤੇ ਉਹ ਪਹੁੰਚ ਨਾ ਸਕੇ, ਤੇ ਫਿਰ ਉਹਨਾਂ ਨੇ ਕਿਹਾ ਕਿ ਮੇਰੇ ਘਰੋਂ ਚਲੇ ਜਾ, ਮੇਰੇ ਘਰ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈ। ਤੇ ਫਿਰ ਕਹਿੰਦੇ ਮੈਨੂੰ ਸੀ ਕਿ ਮੇਰੇ ਘਰ ਉਹ ਆਏਗਾ, ਤੇ ਫਿਰ ਸ਼ਾਮ ਨੂੰ ਮੇਰੇ ਘਰ ਆਏ। ਫਿਰ ਰਾਤ ਨੂੰ ਬਹਿ ਕੇ ਉਹਨਾਂ ਨੇ ਕਵਿਤਾ ਲਿਖੀ ਤੇ ਉਹ ਕਵਿਤਾ ਵੀ ਉਹਨਾਂ ਦੀ ਬੜੀ ਹੋ ਗਈ, ਮਾਫੀਨਾਮਾ ਇੱਕ ਹਿਸਾਬ ਦਾ ਉਹਨਾਂ ਨੇ ਲਿਖਿਆ।
ਮਾਫੀਨਾਮਾ, ਬਿਲਕੁਲ, ਕਿ ਇੱਕ ਹੋਇਆ ਕਿ ਯਾਰ ਮੇਰੇ ਦੋਸਤ ਨੇ ਮੈਨੂੰ ਇਨਵਾਈਟ ਕੀਤਾ ਹੈ, ਮੈਨੂੰ ਬੁਲਾਇਆ ਹੈ ਤੇ ਮੈਂ ਲੇਟ ਹੋ ਗਿਆ ਵਾਂ, ਠੀਕ ਹੈ।
ਹਾਂ ਹਾਂ।
ਬਟ ਇਹ ਸੀਗਾ ਕਿ ਯਾਰ ਚਲੋ ਦੇਰ ਸਵੇਰ ਬੰਦੇ ਨੂੰ ਹੋ ਹੀ ਜਾਂਦੀ ਹੈ, ਬਟ ਦੇਖ ਲਓ ਕਿ ਫਿਰ ਵੀ ਗੁੱਸਾ ਨਹੀਂ ਕੀਤਾ। ਅੱਛਾ ਦੇਖ ਲਓ, ਉਹਨਾਂ ਦੇ ਜਿਹੜੇ ਆਪਣਾ Gulzar Singh Sandhu ਸੀਗੇ, ਠੀਕ ਹੈ, ਉਹਨਾਂ ਨੂੰ ਪਤਾ ਚੱਲ ਗਿਆ ਸੀ, ਉਹਨਾਂ ਨੇ ਕਿਹਾ ਸੀ ਹੁਣ ਠਾਕੁਰ ਨੇ ਮੇਰੇ ਘਰ ਹੀ ਆਉਣਾ, ਠੀਕ ਹੈ।
ਹਮ।
ਕਹਿੰਦੇ ਫਿਰ ਮੈਂ ਆਪਣੀ ਮਿਸਿਸ ਨੂੰ ਲੈ ਕੇ ਨਾ ਉੱਥੋਂ ਚਲੇ ਗਿਆ ਤੇ ਮੈਨੂੰ ਪਤਾ ਸੀ ਹੁਣ ਮੇਰੇ ਘਰ ਹੀ ਆਉਣਾ, ਤੇ ਠੀਕ 10 ਮਿੰਟ ਬਾਅਦ ਉੱਥੇ ਹੀ ਆ ਗਏ ਸੀਗੇ, ਠੀਕ ਹੈ।
ਹਾਂ, ਬਿਲਕੁਲ। ਉੱਥੇ ਹੀ ਆ ਗਏ ਸੀ। ਬਾਕੀ ਵੈਸੇ ਕਿੰਨੇ ਇਹ ਆਰਾਮ ਆਰਾਮ ਨਾਲ ਤਹੱਮੁਲ ਨਾਲ ਬੋਲਣ ਦੇ ਨੇ।
ਇਹ ਇਸ ਤਰ੍ਹਾਂ ਹੀ ਇਹਨਾਂ ਦੀ ਜਿਹੜੀ ਗਾਇਕੀ ਸੀਗੀ ਉਹ ਵੀ ਇੰਝ ਹੀ ਧੀਮੇ ਲਾ ਦੇ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਮਤਲਬ ਕਿ ਸਮਝ ਲਓ ਕਿ ਯਾਰ ਸਿੱਧੇ ਲਫ਼ਜ਼ਾਂ 'ਚ ਆਪਾਂ punjabi ਲਫ਼ਜ਼ਾਂ 'ਚ ਕਹੀਏ ਨਾ, ਫਕੀਰ ਲੋਕ ਸੀਗੇ।
ਅੱਛਾ, ਦੂਸਰਾ ਉਹਨਾਂ ਨੇ ਕਿਹਾ ਕਿ ਉਹ ਇੱਕ ਪਹਾੜਨ ਆਉਂਦੇ ਸੀ ਤੇ ਮੇਰੇ ਨਾਲ ਜਾਂਦੇ ਜਾਂਦੇ ਉਹਨਾਂ ਨੇ ਉਹਦੇ ਤੇ ਇੰਨਾ ਖੂਬਸੂਰਤ ਗੀਤ ਲਿਖ ਦਿੱਤਾ।
ਹਾਂ ਯਾਰ ਇਹੀ ਤੇ ਗੱਲ ਹੈ ਨਾ,
ਇੰਨੀ ਪੋਇਟਰੀ ਖੂਬਸੂਰਤ, ਮਤਲਬ ਕਿਸੇ ਟਾਈਮ ਵੀ ਕੁਛ ਵੀ ਬੋਲਦੇ ਨੇ ਤੇ ਉਹ ਨਾਲ।
ਜਿਹੜੇ ਹੁੰਦੇ ਨੇ ਨਾ ਪੋਇਟ, ਠੀਕ ਹੈ, ਜਿਹੜੇ ਹੁੰਦੇ ਨੇ ਲਿਖਾਰੀ, ਠੀਕ ਹੈ, ਇਹਨਾਂ ਨੂੰ ਹੁੰਦੀਆਂ ਨੇ ਆਮਦਾਂ, ਠੀਕ ਹੈ। ਆਮਦ ਉਹ ਚੀਜ਼, ਆਮਦ ਉਹਨੂੰ ਕਹਿੰਦੇ ਨੇ ਕਿ ਜਿਹੜੀ ਰੱਬ ਵੱਲੋਂ ਡਾਇਰੈਕਟ ਉੱਤੋਂ ਆਮਦ ਹੁੰਦੀ ਹੈ, ਕਿ ਜ਼ਿਹਨ ਦੇ ਵਿੱਚ ਰੱਬ ਲਫ਼ਜ਼ ਪਾਈ ਜਾਂਦਾ ਤੇ ਉਹਨੂੰ ਫਿਰ ਲਿਖੀ ਜਾਂਦੇ ਨੇ, ਠੀਕ ਹੈ। ਉਵੇਂ ਹੀ Shiv Kumar Batalvi ਸਾਹਿਬ ਇੰਤਹਾਈ ਇੰਟੈਲੀਜੈਂਟ, ਠੀਕ ਹੈ।
ਮੈਰਿਡ, ਸ਼ਾਦੀਸ਼ੁਦਾ ਸਨ?
ਤੇ ਨਹੀਂ, ਸ਼ਾਦੀ ਵੀ ਨਹੀਂ ਸੀ ਕਰਾਈ ਅਜੇ, ਸ਼ਾਦੀ ਵੀ ਨਹੀਂ ਸੀ, ਅਨਮੈਰਿਡ ਸੀਗੇ।
ਹਮ, ਹਮ,
ਤੇ ਬਟ ਇਹ ਸੀਗਾ ਕਿ ਜਦੋਂ ਕਿਸੇ ਸ਼ੈ ਦੇ ਉੱਤੇ ਇੰਝ ਨਜ਼ਰ ਪੈਂਦੀ ਸੀ ਨਾ, ਤੇ ਮੂੰਹ ਦੇ ਵਿੱਚੋਂ ਫਿਰ ਬੋਲ ਇੰਝ ਨਿਕਲਦੇ ਸੀਗੇ ਕਿ ਬਸ ਨਾ ਉਹ ਸਮਝ ਲਓ ਕਿ ਜਿਵੇਂ ਕੋਈ ਮੋਤੀ ਨਹੀਂ ਬੋਲਾਂ ਨੂੰ ਪਰੋ ਰਿਹਾ, ਇਵੇਂ ਆਪਣਾ ਇਹਨਾਂ ਦੇ ਬੋਲ ਜਿਹੜੇ ਸੀ ਨਾ ਉਹ ਪਰੋਏ ਜਾਂਦੇ ਸੀ। ਤੇ ਹਜੇ ਵੀ, ਠੀਕ ਹੈ, ਚੜ੍ਹਦੇ ਤੇ ਲਹਿੰਦੇ ਪਾਸੇ, ਠੀਕ ਹੈ, ਦੋਵਾਂ ਪਾਸੇ Shiv Kumar Batalvi ਸਾਹਿਬ ਨੂੰ, ਠੀਕ ਹੈ, ਔਰ ਜਿਹੜਾ ਵੀ ਯਾਦ ਕਰਦਾ ਨਾ ਉਹ ਇਹਨਾਂ ਦੀ ਕਵਿਤਾ ਦੀ ਤਾਰੀਫ ਕਰਦਾ, ਠੀਕ ਹੈ। ਇਹਨਾਂ ਦੇ ਗਾਇਕ ਜਿਹੜੇ ਸੀਗੇ, ਇਹਨਾਂ ਦੀ ਜਿਹੜੀਆਂ ਪੋਇਟ ਸੀਗੀਆਂ ਉਹ ਹਜੇ ਤੀਕਰ। ਔਰ ਦੇਖੋ ਇਹ ਉਹ ਲੋਕ ਨੇ ਜਿਹੜੇ ਮਰ ਕੇ ਵੀ ਅਮਰ ਨੇ, ਠੀਕ ਹੈ।
ਬਿਲਕੁਲ।
ਤੇ ਚੜ੍ਹਦੇ Punjab ਦੇ ਵਿੱਚ ਤੇ ਸਕੂਲਾਂ ਦੇ ਵਿੱਚ ਬਕਾਇਦਾ ਇਹਨਾਂ ਦੀ ਬੁੱਕਾਂ ਲਾਈਆਂ ਗਈਆਂ ਨੇ, Shiv Kumar Batalvi ਸਾਹਿਬ ਦੇ ਨਾ ਕਵਿਤਾ ਲਾਈਆਂ ਗਈਆਂ ਨੇ।
ਮਤਲਬ ਜੈਨ ਸਾਡੇ ਇੱਥੇ ਅਲਾਮਾ ਇਕਬਾਲ ਦੀ ਸ਼ਾਇਰੀ ਜਿਹੜੀ ਆ ਉਹਦੇ ਤੋਂ ਰਿਲੇਟਿਡ ਹੁੰਦੀ ਆ, ਉਹਦੇ ਤੇ ਉਹ ਤੁਸੀਂ ਉਹਦਾ ਕਰਨਾ ਹੁੰਦਾ, ਟਰਾਂਸਲੇਸ਼ਨ ਕਰਨੀ ਹੁੰਦੀ ਆ, ਉਹਦੇ ਵਿੱਚ ਉਹਨਾਂ ਦਾ ਜੋ ਨਜ਼ਰੀਆ ਹੁੰਦਾ ਉਹ ਕੱਢਣਾ ਹੁੰਦਾ।
ਬਿਲਕੁਲ ਬਿਲਕੁਲ
ਇਸ ਤਰ੍ਹਾਂ ਉੱਥੇ ਵੀ ਹੋਏਗਾ।
ਬਿਲਕੁਲ
ਬਾਕੀ ਤੁਹਾਨੂੰ ਕਿਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ LIKE ਵੀ ਕਰੋ, SHARE ਵੀ ਕਰੋ ਤੇ ਸਾਡੇ ਚੈਨਲ ਨੂੰ SUBSCRIBE ਵੀ ਕਰ ਲਓ।
ਬਿਲਕੁਲ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।